ਅੱਛਾ ਨਹੀਂ, ਉਹ ਹਾਂ ਕੰਮ ਛੱਡ ਯਾਰ, ਆਹ ਵੇਖੀਂ ਭਲਾ, ਆਹ ਕੀ ਕਿਤਨਾ ਮੈਸੇਜ ਆ, ਕੱਢ ਦੇ ਉੱਤੋਂ।
ਕਾਹਦਾ ਮੈਸੇਜ ਆ ਗਿਆ ਵਾ?
ਹੈਂ, ਵੇਖ ਸਹੀ ਭਲਾ।
ਟਿਕਟ?
ਹਾਂ।
ਉਹ ਲੈ ਬਾਪੂ, ਬਣ ਗਈ ਉਹ ਗੱਲ ਮੈਨੂੰ ਲੱਗਦਾ।
ਹੈਂ, ਵੇਖ ਲੈ, ਹੋਰ ਨਾ ਕਿਸੇ ਦੀ ਹੋਵੇ ਕੋਈ।
ਉਹ ਬਾਪੂ, ਟਿਕਟ ਹੀ ਆ।
ਟਿਕਟ ਹੀ ਆ?
ਮੈਨੂੰ ਵੇਖ ਲੈਣ ਦੇ ਯਾਰ ਇਹ ਚੰਗੀ ਤਰ੍ਹਾਂ। ਉਹ ਇਹ ਤੇ ਸਿੱਧੀ ਅਮਰੀਕਾ ਦੀ ਨਹੀਂ ਗੀ।
ਹੈਂ?
ਇਹ ਕੀ ਚੱਕਰ ਵਾ? ਉਹ ਤੇ ਆਂਦਾ ਸਿੱਧੀ ਅਮਰੀਕਾ ਜਾਊਗੀ।
ਉਹ ਮੇਰੀ ਗੱਲ ਸੁਣ, ਉਹ ਸੈਰਸ ਨੂੰ ਕਰ ਫੋਨ ਵੀ ਆਹ ਟਿਕਟ ਜਾਈ ਤੇਰੀ ਵੀ ਇਹੋ ਜਿਹੀ ਆ, ਉਹਨੂੰ ਕਰ ਫੋਨ ਤੇ ਸੱਦ ਇੱਥੇ।
ਆ ਫੜੋ ਤੁਸੀਂ ਫੋਨ ਆਪਣਾ। ਹੈਲੋ, ਸੈਰਸ ਕਿੱਥੇ ਆ? ਲਾਗੇ ਹੀ ਆ? ਆ ਜਾ, ਆ ਜਾ ਫਿਰ ਛੇਤੀ ਆ, ਇੱਥੇ ਪੱਠਿਆਂ ਵਾਲੀ ਪੈਲੀ ਚ ਆ ਜਾ ਮਗਰ। ਆ ਜਾ, ਆ ਜਾ।
ਕੀ ਕਹਿੰਦਾ, ਕਿੱਥੇ ਆ?
ਆਂਦਾ ਇੱਥੇ ਹੀ ਆ।
ਚੱਲ ਚੰਗਾ ਜੀ, ਉਹਨੂੰ ਨਾ, ਇਹਨੂੰ ਵੀ ਆਇਆ ਹੋਣਾ ਇਹਦੇ ਵਰਗੀ ਟਿਕਟ ਜੀ, ਤੇ ਉਹਨੂੰ ਮੈਚ ਕਰਕੇ ਵੇਖ ਲਿਓ। ਹੈਂ?
ਓਏ ਉਹ ਤੇ ਆਂਦਾ ਸੀਗਾ ਵੀ ਜਾਵਾਂਗੇ ਸਿੱਧਾ ਭੈਣ ਚੋ ਅਮਰੀਕਾ ਉਤਰੂ ਜਹਾਜ਼, ਇਹ ਕੀ ਬਣ ਡਿਆ ਵਾ?
ਉਹ ਜਹਾਜ਼ ਯਾਰ ਜਿੱਥੇ ਮਰਜ਼ੀ ਜਾਵੇ, ਅਸੀਂ ਉਹਨਾਂ ਠੇਕਾ ਕੀਤਾ ਤੇ ਅਸੀਂ ਦਿੱਤੇ ਤੇਰੇ ਪਹੁੰਚਣ ਦੇ ਪੈਸੇ ਉੱਥੇ, ਠੀਕ ਨਹੀਂ?
ਆਹੋ, ਇਹ ਤੇ ਏਜੰਟ ਕੋਲ ਪਤਾ ਲੱਗੂ।
ਆਹੋ, ਇਹ ਗੱਲ ਵਾ।
ਚਲ ਆ ਲੈਣ ਦੋ ਸੈਰਸ ਨੂੰ,
ਆ ਲੈਣ ਦੋ, ਮੁੜ ਕੇ ਇੱਕ ਵਾਰੀ ਫੋਨ ਕਰ ਲਓ, ਉਹਨੂੰ ਪੁੱਛ ਲਓ। ਠੀਕ ਨਹੀਂ? ਅਸੀਂ ਪੈਸੇ ਦਿੱਤੇ, ਕੋਈ ਠੀਕਰੀਆਂ ਥੋੜੀਆਂ ਦਿੱਤੀਆਂ ਵਾ।
ਉਹ ਗੱਲ ਤੇ ਠੀਕ ਆ।
ਜਿਹੜਾ ਕਿੱਲਾ ਇੱਕ ਹੈਗਾ ਝੁੰਗੇ ਚ ਵੀ ਜਾਂਦਾ ਲੱਗਾ ਸਾਡਾ ਤੇ।
ਉਹ ਨਹੀਂ ਨਹੀਂ, ਤੁਸੀਂ ਡਰਾਓ ਨਾ, ਕੋਈ ਨਾ, ਆ ਲੈਣ ਦੋ ਉਹਨੂੰ।
ਮੈਨੂੰ ਤਾਂ ਯਾਰ ਫਿਕਰ ਪੈ ਗਿਆ, ਕੀ ਕਰਾਂਗੇ ਮੁੜ ਕੇ, ਹੈਂ?
ਤੇ ਬਾਪੂ ਸੋਚਣ ਵਾਲੀ ਆ।
ਪਰ ਇੱਕ ਗੱਲ ਈ ਓ। ਇਹ ਆਉਂਦਾ ਨਾ ਮੁੰਡਾ, ਇਹਦੇ ਕੋਲ ਗੱਲ ਪੱਕੀ ਕਰਾ ਲਾ ਵੀ ਵਾਕਿਆ ਵੀ ਤੇਰੀ ਵੀ ਟਿਕਟ ਇਹੋ ਜਿਹੀ, ਪਰ ਟਿਕਟ ਮੇਚ ਕੇ ਵੇਖੀਂ ਫੋਨ ਚੋਂ ਕੱਢ ਕੇ, ਮੈਂ ਵੀ ਤੇਰੇ ਲਾਗੇ ਹੋਣਾ ਵਾ।
ਉਹ ਹੋ ਸਕਦਾ ਵਾ ਕੋਈ ਹੋਰ ਸਿਸਟਮ ਹੋਵੇ।
ਆਹੋ।
ਹੁਣ ਉਹ ਆਊਗਾ ਤਾਂ ਪਤਾ।
ਚੱਲ ਯਾਰ, ਅਸੀਂ ਤੇ ਪਹੁੰਚਣਾ ਉੱਥੇ, ਸਾਡੇ ਵੱਲੋਂ ਜਿੱਥੋਂ ਮਰਜ਼ੀ ਕਰੇ, ਠੀਕ ਨਹੀਂ?
ਉਹ ਆ ਜਾ, ਆ ਜਾ, ਆ ਜਾ, ਛੇਤੀ ਆ ਯਾਰ। ਯਾਰ ਆ ਜਾ, ਛੇਤੀ ਆ ਜਾ।
ਓਏ ਆ ਯਾਰ, ਤੂੰ ਤੇ ਬੜੇ ਹਿਸਾਬ ਨਾਲ ਤੁਰਨ ਡਿਆ, ਇੱਧਰ ਜਾਨ ਨਿਕਲ ਚੱਲੀ ਆ।
ਕੀ ਹੋ ਗਿਆ ਜੀ?
ਓਏ ਖਾਲ ਯਾਰ।
ਗੱਲ ਸੁਣ ਪਹਿਲੋਂ, ਤੈਨੂੰ ਕੋਈ ਮੈਸੇਜ ਆਇਆ ਵਾ?
ਆਹੋ, ਟਿਕਟ ਦਾ ਆਇਆ ਮੈਸੇਜ।
ਉਹ ਮਾਮਾ, ਆਹ ਕੀ ਰਮਾਨੀਆ ਲਿਖਿਆ ਉੱਤੇ? ਇਹ ਕੀ ਗੇਮ ਆ?
ਪਹਿਲਾਂ ਅਰਮਾਨੀਆ ਜਾਣਾ ਵਾ।
ਹੈਂ?
ਆਹੋ।
ਮਾਮਾ, ਕਿੱਥੇ ਅਮਰੀਕਾ, ਕਿੱਥੇ ਰਮਾਨੀਆ?
ਓਹੋ, ਪਹਿਲਾਂ ਸਟੇ ਹੁੰਦੇ ਦੋ ਤਿੰਨ ਯਾਰ, ਤੁਹਾਨੂੰ ਭਾਈ ਇੰਨੀ ਗੱਲ ਤਾਂ ਨਹੀਂ ਪਤਾ ਤੁਹਾਨੂੰ ਅਜੇ ਤੱਕ।
ਉਹ ਮੇਰੀ ਗੱਲ ਸੁਣ ਲੈ ਸੈਰਸਾ, ਕਿਤੇ ਹੋਰ ਨਾ ਜਾ ਕੇ ਕਿਤੇ ਉਤਰ ਜਿਓ।
ਉਹ ਚਾਚਾ, ਮੈਂ ਵੀ ਨਾਲ ਹੀ ਆ ਤੇ ਕੀ ਹੋ ਗਿਆ ਵਾ?
ਨਹੀਂ ਨਹੀਂ, ਇਹ ਸਟੇ ਹੋਊਗਾ ਅੱਡਾ।
ਆਹੋ ਯਾਰ।
ਇਹ ਤੋਂ ਬਾਅਦ ਅਮਰੀਕਾ।
ਆਹੋ।
ਉਹ ਲੈ ਬਾਪੂ, ਆਪਾਂ ਐਵੇਂ ਡਰੀ ਜਾਂਦੇ ਸੀ। ਆ ਫੜ ਯਾਰ ਤੂੰ ਫੋਨ।
ਓਏ ਇਹਦਾ ਪਹਿਲਾਂ ਮੋਬਾਈਲ ਕੱਢ ਯਾਰ ਆਪਣਾ। ਤੇਰਾ ਤਾਂ ਦਿਮਾਗ ਖਰਾਬ ਐ, ਟਿਕਟ ਨਾਲ ਟਿਕਟ ਮਚਾ ਕੇ ਵੇਖ ਭਲਾ।
ਓਏ ਆ ਵੇਖ ਚਾਚਾ, ਮੈਨੂੰ ਵੀ ਇਹੋ ਕੁਛ ਹੀ ਆਇਆ ਵਾ। ਆ ਵੇਖ। ਇਹ ਸਨੀ ਵੀਰ, ਆ ਵੇਖ ਲੈ ਯਾਰ।
ਉਹ ਬਾਪੂ, ਮੈਸੇਜ ਉਹੀ ਆ ਜੋ ਮੈਨੂੰ ਆਇਆ ਵਾ।
ਮੈਂ ਕਿਹੜਾ ਪੜ੍ਹਿਆ ਵਾ?
ਉਹ ਚੱਲ।
ਤਾਂ ਹੀ ਤੇ ਭੱਜਾ ਤੁਹਾਡੇ ਕੋਲ, ਮੈਂ ਕਿਹਾ ਚੱਲ ਤੁਹਾਨੂੰ ਵਿਖਾਲ ਲਾਂ ਯਾਰ।
ਉਹ ਨਹੀਂ, ਕੋਈ ਗੱਲ ਨਹੀਂ। ਅੱਛਾ ਮੇਰੀ ਗੱਲ ਸੁਣ, ਤੂੰ ਏਜੰਟ ਕੋਲ ਕਲੀਅਰ ਕੀਤਾ ਵਾ?
ਓ ਯਾਰ, ਮੈਂ ਤੇ ਚਾਚਾ ਕੱਲ ਗਏ ਤਾਂ ਹੈਗੇ ਸੀ, ਸਭ ਕੁਝ ਦੱਸਿਆ ਤਾਂ ਹੈਗਾ ਚਾਚਾ ਤੈਨੂੰ ਦੱਸਿਆ।
ਉਹ ਦੱਸਿਆ ਤੇ ਹੈਗਾ ਵਾ, ਪਰ ਮੈਨੂੰ ਯਾਰ ਉਹ ਟਿਕਟ ਟੁਕਟ ਬਾਰੇ ਥੋੜਾ ਪਤਾ ਸੀ। ਉਹ ਤੇ ਕਹਿਣ ਵੀ ਟਿਕਟ ਤੁਹਾਡੀ ਹੋ ਜਾਊਗੀ, 5 ਤਰੀਕ ਨੂੰ ਚੱਲ ਜਾਓਗੇ ਤੁਸੀਂ।
ਆਹੋ, ਤੇ ਹੁਣ ਮੈਸੇਜ ਪਹਿਲਾਂ ਹੀ ਆਉਣਾ ਵੀ ਹੋ ਗਈ ਆ।
ਤੇਰੇ ਆਉਂਦੀ ਸਮਝ?
ਨਹੀਂ ਨਹੀਂ, ਸਟੇ ਹੁਣ ਕੱਲਾ ਉੱਥੋਂ ਦਾ ਹੀ ਹੈ ਕਿ ਹੋਰ ਵੀ ਹੈ ਕੋਈ?
ਅਰਮਾਨੀਆਂ ਜਾਣਾ ਇੱਕ ਵਾਰੀ ਤੇ ਇੱਕ ਸਟੇ ਅੱਗੇ ਹੋਰ ਉਹ ਬਸ ਦੋ ਸਟੇ ਆ ਰਾਹ 'ਚ, ਮੁੜ ਕੇ ਤੀਜੀ ਫਲਾਈਟ ਸਾਡੀ ਅਮਰੀਕਾ 'ਚ ਉਤਰਨੀ ਆ।
ਹਾਂ, ਅੱਛਾ।
ਮੇਰੀ ਸੁਣ ਲਓ ਗੱਲ, ਏਜੰਟ ਨੂੰ ਕਰੋ ਫੇਰ ਫੋਨ, ਆਖੋ ਭਾਜੀ ਅਸੀਂ ਇੱਕ ਵਾਰੀ ਜਹਾਜ਼ 'ਚ ਹੋਰ ਬਹਿਣਾ ਤੇ ਇੱਕ ਵਾਰੀ ਉਤਰ ਜਾਂਗੇ, ਤੇ ਅਸੀਂ ਬਹੁਤੇ ਜਹਾਜ਼ ਨਹੀਂ ਰਾਹ ਚੇਂਜ ਕਰਨੇ।
ਉਹ ਚਾਚਾ ਇਹ ਕਿਹੜਾ ਖੇਡ ਵਾ ਕੋਈ ਹੈ ਬੇਟਾ, ਰੁਪਈਆ 10 ਦੇ ਕੇ ਉਤਰ ਕੇ ਬਹਿ ਜਾਣਾ ਵਾ।
ਉਹ ਸੈਰਸ,
ਯਾਰ ਫਿਕਰ ਕਿਉਂ ਨਾ ਕਰਾਂ, ਮੇਰਾ ਵੀ ਕਿੱਲਾ ਗਿਆ ਰੋਡ ਤੋਂ, ਮੈਂ ਕੀ ਕਰਾਂ?
ਉਹ ਇਹਨੂੰ ਫੋਨ ਲਾ ਯਾਰ।
ਤੇ ਚਾਚਾ ਸਾਡਾ ਵੀ ਕਿੱਲਾ ਲਿਖਿਆ ਉੱਥੇ।
ਸੈਰਸ, ਉਹਨੂੰ ਫੋਨ ਲਾ ਯਾਰ।
ਗੱਲ ਲਿਖਿਆ ਇੱਥੇ, ਫੋਨ ਲਾ ਯਾਰ ਉਹਨੂੰ।
ਕੀ ਕਹਾਂ ਫੋਨ ਲਾ ਕੇ ਹੁਣ ਉਹਨੂੰ?
ਉਹ ਤੂੰ ਲਾ, ਹਾਂ ਤੈਨੂੰ ਦੱਸਦਾ ਵਾਂ ਮੈਂ।
ਓਏ ਉਹਨੂੰ ਕਹਿ ਵੀ ਫੋਨ ਲਾ, ਆਪ ਹੀ ਗੱਲ ਕਰੋ ਯਾਰ, ਇਸ ਤਰ੍ਹਾਂ ਗੱਲ ਥੋੜੀ ਬਣਦੀ ਆ।
ਤੇ ਕਰੇਂਗਾ ਗੱਲ ਫਿਰ ਆਪੇ?
ਉਹ ਲਾ ਤੂੰ ਫੋਨ ਲਾ ਗਿਆ ਵਾ।
ਕਰ ਲਾ ਗੱਲ ਤੂੰ।
ਉਹ ਪਹਿਲਾਂ ਤੂੰ ਆਪ ਗੱਲ ਕਰ ਯਾਰ।
ਉਹ ਸੈਰਸ, ਉਹ ਤੂੰ ਜ਼ਿਆਦਾ ਜਾਣਦਾ ਵਾ, ਕਰ ਤੂੰ ਗੱਲ ਯਾਰ।
ਆਹੋ
ਚੱਲ ਮੈਂ ਕਰਨਾ ਵਾ। ਹੈਲੋ,
ਹੈਲੋ, ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੇ?
ਹਾਂਜੀ ਠੀਕ ਆ।
ਤੁਗਲਵਾਲ ਤੋਂ ਬੋਲਣ ਡੇ ਆ।
ਅੱਛਾ ਅੱਛਾ ਅੱਛਾ, ਕਾਕਾ ਜੀ, ਮਿਲ ਗਈ ਟਿਕਟ ਤੁਹਾਨੂੰ?
ਹਾਂਜੀ ਹਾਂਜੀ, ਟਿਕਟ ਤੇ ਮਿਲ ਗਈ ਆ। ਇਹ ਸਾਡੇ ਦੂਜੇ ਸਾਡੇ ਬੰਦੇ ਆ ਬੜੇ ਪਰੇਸ਼ਾਨ ਹੋਣ ਡੇ ਜੇ।
ਕੀ ਗੱਲ ਹੋ ਗਈ ਆ?
ਉਹ ਤੁਹਾਨੂੰ ਪਤਾ ਤਾਂ ਹੈਗਾ ਵੀ ਦੋ ਤਿੰਨ ਸਟੇ ਹੁੰਦੇ ਆ ਰਾਹ ਦੇ ਵਿੱਚ,
ਹਾਂਜੀ ਹਾਂਜੀ।
ਤੇ ਇਹ ਇਸ ਗੱਲ 'ਚ ਘਬਰਾ ਗਏ, ਬੰਨੀ ਕੀ ਹੋ ਜਾਣਾ ਵਾ।
ਓਹੋ, ਇਹ ਕਿਹੜੀ ਵੱਡੀ ਗੱਲ ਵਾ? ਅਮਰੀਕਾ ਲੱਗ ਹੀ ਹੈ ਕਿਤੇ? ਕਿੰਨੀ ਦੂਰ ਅਮਰੀਕਾ ਵਾ? ਰਾਹ ਦੇ ਵਿੱਚ ਸਟੇ ਹੁੰਦਾ ਵਾ, ਜਹਾਜ਼ ਗਰਮ ਹੋ ਜਾਂਦੇ, ਪਤਾ ਤੁਹਾਨੂੰ?
ਆਹ ਮੈਂ ਤਾਂ ਇਹਨਾਂ ਨੂੰ ਸਮਝਾਉਣ ਡਿਆ ਸੀਗਾ, ਪਰ ਇਹਨਾਂ ਦੇ ਗੱਲ ਦਿਮਾਗ 'ਚ ਨਹੀਂ ਬਹਿਣ ਡਈ ਹੈਗੀ।
ਕੋਈ ਨੀ ਯਾਰ, ਕਿਤੇ ਘਰੋਂ ਬਾਹਰ ਨਿਕਲਿਆ ਹੋਵੇ ਤਾਂ ਫੇਰ ਵਾ ਨਾ।
ਉਹ ਪੁੱਛ ਕਿੰਨੇ ਕੁ ਜਹਾਜ਼ ਹੋਰ ਬਦਲਣੇ।
ਤੇ ਜਹਾਜ਼ ਦੋ ਹੀ ਬਦਲਣੇ ਨਾ ਬਸ।
ਆਹੋ, ਦੋ ਹੀ ਬਦਲਣੇ ਯਾਰ, ਤੁਸੀਂ ਘਰੋਂ ਤੇ ਜਾਓ।
ਆਹੋ ਉਹ ਤੇ ਗੱਲ ਹੈਗੀ। ਚਲੋ ਟਿਕਟ ਹੋ ਗਈ ਆ ਤੇ ਹੁਣ ਤੁਰ ਪਈਏ ਕੱਲ ਪਰਸੋਂ ਫਿਰ ਅਸੀਂ।
5 ਤਰੀਕ ਦੀ ਟਿਕਟ ਹੈ, ਕੱਲ੍ਹ ਪਰਸੋਂ ਬਸ ਥੋੜੀ ਆ। ਡੇਟ ਵੇਖੋ ਤੇ ਡੇਟ।
ਆਹੋ ਤੇ 5 ਤਰੀਕ ਦੀ, ਚਲੋ ਠੀਕ ਆ ਫਿਰ।
ਹਾਂਜੀ, ਤੇ ਟਾਈਮ ਨਾਲ ਪਹੁੰਚ ਜਾਣਾ, 4 ਘੰਟੇ ਪਹਿਲਾਂ ਏਅਰਪੋਰਟ ਤੇ ਪਹੁੰਚਣਾ ਤੁਸੀਂ।
ਹਾਂਜੀ ਚਲੋ ਠੀਕ, ਉਹ ਤੇ ਠੀਕ ਜੇ, ਚੱਲ ਜਾਂਗੇ। ਇੰਨਾ ਕੁ ਬਾ ਪੁੱਛਣਾ ਸੀਗਾ ਤੇ ਬਾਕੀ ਤੁਹਾਨੂੰ ਇੱਕ ਵਾਰੀ ਤੁਰਨ ਲੱਗੇ ਫੋਨ ਕਰ ਲਾਂਗੇ ਹੈਂ ਸਵੇਰੇ ਫੇਰ।
ਠੀਕ ਆ ਠੀਕ ਆ, ਤਾਂ ਏਅਰਪੋਰਟ ਤੇ ਜਾਣਾ ਨਾ ਅੱਗੇ
ਗੱਲ ਹੀ ਕਰਾ ਦੇ ਇਹਦੀ
ਚਲੋ ਠੀਕ ਹੈ ਡਾਕਟਰ ਸਾਹਿਬ ਫਿਰ।
ਅੱਗੇ ਪਤਾ ਲੱਗੂ ਤੁਹਾਨੂੰ। ਹਾਂ ਠੀਕ ਆ ਠੀਕ ਆ,
ਓਕੇ ਓਕੇ।
ਓਕੇ ਓਕੇ।
ਯਾਰ।
ਨਹੀਂ ਕੋਈ ਨਾ, ਹੋ ਗਿਆ ਹੌਸਲਾ। ਉਹ ਫਿਰ ਏਜੰਟ ਕਹੂਗਾ ਐਵੇਂ ਕੀ ਮੇਰੇ ਕੰਨ ਖਾਂਦੇ ਬਾਰ-ਬਾਰ।
ਹੈਂ, ਇਹ ਵੀ ਵਾਕਿਆ ਗੱਲ ਤੇ ਠੀਕ ਆ,
ਆਹ
ਲੱਗ ਗਿਆ ਨਾ ਪਤਾ ਹੁਣ ਚਾਚਾ?
ਕਿਤੇ ਉਹ ਨਾ ਕਹੇ ਵੀ ਮੈਨੂੰ ਬਹੁਤੀ ਤੰਗੀ ਦੇਣ ਦੇ, ਕਦੇ ਕੰਮ ਹੀ ਨਾ ਖਰਾਬ ਹੋ ਜਾਏ ਕਿਤੇ ਸਾਡਾ,
ਆਹੋ, ਉਹਨਾਂ ਕੋਲ ਕੰਮ
ਆਹੋ ਆਹੋ,
ਹਨਾ।
ਥੋੜੇ ਹੁੰਦੇ ਆ, ਬੜੇ ਕੰਮ।
ਗੱਲ ਸੋਚਣ ਵਾਲੀ ਉਹ
ਹੋਰ ਨਾ ਤੇ ਜਹਾਜ਼ ਹੋਰ ਵਧਾਏ ਤੇ ਮੁੜ ਕੇ ਅੜੇ ਰਹੀਏ ਕਿਤੇ।
ਉਹ ਤੇ ਗੱਲ ਵਾ।
ਆਹ
ਦੱਸਾਂ ਗੱਲ ਕੀ ਆ, ਇਹਦਾ ਤੇ ਮੂੰਹ ਹੀ ਹਿੱਲਣਾ।
ਨਹੀਂ ਤੇ ਹੁਣ ਆਪਾਂ ਘਰੋਂ ਕਿੰਨੀ ਤਰੀਕ ਨੂੰ ਜਾਣਾ ਵਾ
ਉਹ ਮੇਰੀ ਗੱਲ ਸੁਣ,
5 ਤਰੀਕ ਨੂੰ।
ਘਰੋਂ?
ਆਹੋ
ਆਹੋ 4 ਘੰਟੇ ਪਹਿਲਾਂ ਤੋਂ ਜਾਣਾ ਹੀ ਉੱਥੇ ਜਾਂ ਉੱਥੇ ਆਪਣੇ ਏਅਰਪੋਰਟ ਤੇ।
ਉਹ ਆ ਪੱਠਿਆਂ ਦਾ ਕੰਮ ਕੁਮ ਛੱਡ ਤੇ ਤੂੰ ਜਾ ਕੇ ਮਾੜਾ ਮੋਟਾ ਦਾ, ਮੇਰੀ ਗੱਲ ਸੁਣ ਲਾ, ਕੋਈ ਗੱਲ ਕੋਈ ਨਹੀਂ, ਮੈਂ ਕਰ ਲੂੰ ਯਾਰ, ਤੁਸੀਂ ਜਾਓ।
ਮੈਂ ਨਹੀਂ ਵੜਦਾ ਪੱਠੇ ਹੁਣ। ਓ ਬਾਪੂ ਆਪੇ ਕਰ ਜਿੱਦਾਂ ਕਰਨੀ। ਆ ਸ਼ਹਿਰ ਆਪਾਂ ਚੱਲੀਏ।
ਹਾਂ ਠੀਕ ਹੈ ਚਾਚਾ, ਹੁਣ ਕੰਮ ਸਾਰਾ ਹੋ ਗਿਆ ਈ ਓ।
ਉਹ ਚੰਗਾ ਭਰਾ, ਚੱਲ ਕੋਈ ਗੱਲ ਨਹੀਂ, ਜਾ ਕੇ ਨਾ ਕਮਾਈਆਂ ਕਰੋ
ਹਾਂ।
ਆ ਜਾ ਆ ਜਾ ਆ ਜਾ ਯਾਰ, ਲਾਈਏ।
ਯਾਰ, ਕੋਈ ਗੱਲ ਵੇਖੀ। ਸ਼ੁਕਰ ਆ ਬਾਬਾ ਨਾਨਕਾ, ਨਿਆਣਿਆਂ ਦੀ ਗੱਲ ਬਣ ਗਈ ਆ। ਹੈਂ, ਪੱਠਿਆਂ ਦਾ ਕੀ ਆ, ਪੱਠੇ ਤੇ ਰੋਕ ਮਾਂ ਵੱਢ ਕੇ ਪਾ ਲਿਆ ਕਰਨੇ ਆ। ਹੈਂ, ਪਰ ਇੱਕ ਗੱਲ ਆ ਮਨਜਿੰਦਰ ਸਿੰਘ, ਹੁਣ ਪੱਠੇ ਤੈਨੂੰ ਹੀ ਵੱਢਣੇ ਪੈਣੇ, ਅੱਗੇ ਤੇ ਉਹ ਹੈਗੇ ਉਹ ਵੱਢਦਾ ਸੀ। ਤੇ ਚੁੱਕ ਆਪਣੇ ਹਥਿਆਰ।
ਜੀਵਨ ਬਣ ਗਈ ਉਹ ਵਧਾਈ।
ਹਾਂਜੀ। ਵਧਾਈ?
ਆਹੋ,
ਹਾਏ, ਕਾਹਦੀ ਵਧਾਈ ਬਣ ਗਈ ਆ?
ਸ਼ਨੀ ਦੀ ਟਿਕਟ ਆ ਗਈ ਉਹ।
ਲੈ, ਟਿਕਟ ਕਾਹਤੇ ਆ ਗਈ ਉਹਦੀ?
ਹੈਂ, ਉਹ ਯਾਰ ਮੋਬਾਈਲ ਨਹੀਂ ਲਿਆ ਆਪਾਂ, ਇੱਥੇ ਸਭ ਕੁਝ ਆ ਜਾਂਦਾ ਵਾ।
ਆਹੋ। ਲੈ,
ਉਹ ਨਿਆਣਿਆਂ ਝਾਟੀ ਫੁੱਲ ਫਾਲ ਕੇ ਦੇ ਵਿੱਚੋਂ ਕੱਢ ਲਿਆ।
ਟਿਕਟਾਂ ਵੀ ਹੁਣ ਫੋਨਾਂ ਤੇ ਆ ਜਾਂਦੀਆਂ ਵਾ?
ਸਭ ਕੁਝ ਹੀ ਆਂਦੇ, ਕੰਮ ਹੀ ਸਾਰਾ ਇਹਦੇ ਸਿਰ ਤੇ ਆ ਹੁਣ ਤੇ। ਆਹੋ ਹਾਂ,
ਅੱਛਾ, ਵੇਖ ਲਓ, 50,000 ਦੇ ਕੇ ਆਏ ਜੇ ਤੇ ਫੇਰ ਟਿਕਟ ਘੱਲੀ ਅਗਲੇ ਨੇ।
ਉਹ ਚੱਲ ਯਾਰ ਸਾਡਾ ਕੰਮ ਹੋਣਾ ਚਾਹੀਦਾ ਵਾ, ਠੀਕ ਨੀ? ਤੇ ਜੇ 70 ਵੀ ਮੰਗਦਾ ਤੇ ਉਹ ਵੀ ਦੇਣਾ ਹੀ ਪੈਣਾ ਸੀ।
ਆਹੋ, ਤੇ ਹੁਣ ਕਰਨੀ ਗੱਲ ਏਜੰਟ ਨਾਲ ਵੀ ਹੁਣ ਕਿੱਦਣ ਕੀ ਗੱਲ, ਹੁਣ ਸਭ ਕੁਝ ਠੀਕ ਠਾਕ ਵਾ ਨਾ?
ਹੈਂ, ਉਹ ਕਹਿੰਦਾ ਵੀ ਉੱਥੇ ਏਅਰਪੋਰਟ ਤੇ ਨਾ ਇੱਕ ਦਿਨ ਗੇਤੇ ਜਾਣਾ ਪੈਂਦਾ ਵਾ।
ਅੱਛਾ
ਆਹੋ, ਤੇ 4 ਕੁ ਘੰਟੇ ਗੇਤੇ ਇਹਨਾਂ ਨੂੰ ਕਿਹਾ ਵੀ ਅੰਦਰ ਵੜ ਜਿਓ ਉੱਥੇ।
ਅੱਛਾ ਅੱਛਾ,
ਆਹੋ, ਤੇ ਕੰਮ ਹੁਣ ਕੰਢੇ ਤੇ ਹੀ ਆ। ਉਹ ਪਤਾ ਨਹੀਂ ਕਿਹੜਾ ਕੋਈ ਦੇਸ਼ ਵਾ ਤੇ ਪਹਿਲਾਂ ਉੱਥੇ ਜਾਣਾ ਵਾ।
ਠੀਕ ਵਾ। ਪਹਿਲਾਂ ਹੋਰ ਕਿਤੇ ਜਾਣਾ ਵਾ?
ਆਹੋ,
ਮੈਂ ਆਨੀ ਆ ਕਿਤੇ ਹੋਰ ਨਾ ਕੋਈ ਧੋਖਾ ਹੋ ਜੇ, ਉਹਨੂੰ ਕਹਿਣਾ ਸਿੱਧੀ ਕਰਾ ਹਾਂ ਟਿਕਟ।
ਮੇਰੀ ਗੱਲ ਸੁਣ ਲੈ, ਸੈਰਸ ਨੂੰ ਸੱਦਿਆ ਸੀ।
ਅੱਛਾ
ਉਹ ਕਹਿੰਦਾ ਚਾਚਾ ਜੀ ਇਸ ਤਰ੍ਹਾਂ ਹੀ ਕੰਮ ਚੱਲਦੇ ਹੁੰਦੇ ਆ।
ਅੱਛਾ, ਉੱਥੇ ਸੈਰਸ ਨੂੰ ਸਨੀ ਨਾਲ ਗੱਲ ਹੋ ਗਈ ਤੁਹਾਡੀ?
ਆਹੋ, ਗੱਲ ਹੋਈ ਏਜੰਟ ਨਾਲ ਫੇਰ ਕ। ਆਹੋ, ਮੈਂ ਨਹੀਂ ਗੱਲ ਗੁੱਲ ਕੀਤੀ, ਮੈਂ ਕਿਹਾ ਐਵੇਂ ਕਿਤੇ ਗੁੱਸਾ ਨਾ ਕਰਕੇ ਬਹਿ ਜਾ, ਮਸਾਂ ਮਸਾਂ ਕੰਮ ਬਣਿਆ ਮੁੰਡੇ ਦਾ ਹਨਾ।
ਅੱਛਾ, ਚੱਲ ਵਧੀਆ ਹੋ ਗਿਆ। ਤਾਂ ਮੁੰਡਾ ਨੀ ਘਰ ਆਇਆ?
ਆਹੋ, ਪਤਾ ਨਹੀਂ ਉਹ ਤੇ ਸੈਰ ਸਿਆਉ ਨੂੰ ਆ ਗਏ ਸੀ ਤੇ ਮੈਂ ਪੱਠਿਆਂ ਦੀ ਪੰਡ ਵੱਢ ਕੇ ਉੱਤੇ ਰੱਖ ਆਇਆ ਵਾਂ।
ਅੱਛਾ, ਕੋਈ ਸਲਾਹ ਸਲੂਹ ਕਰਨ ਡੈ ਪਏ ਹੋਣੇ ਆ।
ਹੈਂ,
ਚੱਲ ਹੁਣ ਤੇ ਨਾ ਕੰਮ ਬਣ ਗਏ ਆ ਸਾਰੇ, ਤੇ ਹੁਣ ਸਾਡੇ ਮੁੰਡੇ ਦੀ ਜਾਣ ਦੀ ਤਿਆਰੀ ਆ ਤੇ ਕੱਪੜੇ ਕੁਪੜੇ ਖਰੀਦ ਲਿਆ ਵਾ।
ਹੂੰ ਹੂੰ ਹਾਂ, ਉਹ ਚੱਲ ਕੋਈ ਗੱਲ ਨਹੀਂ, ਇੱਕ ਅੱਧਾ ਘੱਟ ਵੀ ਹੋ ਜਾਊਗਾ, ਕੋਈ ਗੱਲ ਨਹੀਂ, ਜਾ ਕੇ ਉੱਥੇ ਜੇ ਕਮਾਈ ਕਰਨਗੇ ਤੇ ਜੋ ਮਰਜ਼ੀ ਲੈ ਲੈਣਗੇ, ਠੀਕ ਨਹੀਂ?
ਆਹੋ ਆਹੋ, ਚਲੋ ਮਾਲਕ ਹੁਣ ਬਸ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਠੀਕ ਠਾਕ ਵਿਚਾਰੇ ਪਹੁੰਚ ਜਾਣ ਆਪਣੀ ਮੰਜ਼ਿਲ ਤੇ, ਤੇ ਜਾ ਕੇ ਕਮਾਈਆਂ ਕਰਨ ਤੇ ਖਾਣ।
ਆਹੋ, ਹੂੰ, ਉਹ ਤੇ ਗੱਲ ਵਾ ਨਾ।
ਹਾਂ।
ਤੇ ਪਰ ਨਾ ਇੱਕ ਵਾਰੀ ਪ੍ਰਭ ਨੂੰ ਮਾੜਾ ਜਿਹਾ ਦੱਸਿਆ, ਉਹਨਾਂ ਵਿਚਾਰਿਆਂ ਸਾਡੀ ਮਦਦ ਬੜੀ ਕੀਤੀ ਉਹ, ਤੇ ਜੇ ਅਸੀਂ ਨਿੱਕੀ ਜਿਹੀ ਗੱਲ ਤੋਂ ਪਛਾਣ ਹੋ ਗਏ ਨਾ ਤੇ ਫਿਰ ਬੜਾ ਔਖਾ ਹੀ।
ਅੱਛਾ,
ਤੇਰੇ ਹੁੰਦੇ ਕਿੱਡੇ ਕਿੱਡੇ ਰਿਸ਼ਤੇਦਾਰ ਜਿਹੜੇ ਮੂੰਹ ਮੋੜ ਗਏ ਸੀ।
ਨਹੀਂ ਨਹੀਂ,
ਹੈਂ, ਉਹਨਾਂ ਦਾ ਕੰਮ ਹੀ 1.5 ਲੱਖ ਰੁਪਈਆ ਦੇ ਦਿੱਤਾ ਵਿਚਾਰੇ ਦਾ ਸਾਨੂੰ।
ਮੈਂ ਜਾ ਕੇ ਤੇ ਦੱਸ ਕੇ ਆਉਂਦੀ ਉਹਨੂੰ। ਹੈਂ, ਆਹੋ, ਤੇ ਮੁੰਡੇ ਨੂੰ ਕਹਿਣਾ ਵੀ ਘਰ ਆ ਜਾ ਹੁਣ, ਨਾ ਬਹੁਤਾ ਬਾਹਰ ਫਿਰਿਆ ਕਰ।
ਹੈਂ, ਉਹ ਚੱਲ ਕੋਈ ਨਹੀਂ, ਇੱਥੇ ਲਾਗੇ ਛਾਗੇ ਹੋਣੇ ਕਿਤੇ ਆ ਜਾਂਦੇ ਆ।
ਆਹੋ, ਮੈਂ ਪ੍ਰਭ ਵੱਲ ਜਾਵਾਂ ਹੁਣ।
ਹੈਂ, ਤੂੰ ਜਾ ਉਹਨੂੰ ਕਹਿ ਵੀ ਤੇਰਾ ਧੰਨਵਾਦ ਵਾ, ਜੇ ਤੂੰ ਪੈਸੇ ਨਾ ਨਾ ਦਿੰਦੀ ਸਾਡੇ ਮੁੰਡੇ ਦੀ ਟਿਕਟ ਇੱਥੇ ਦੀ ਇੱਥੇ ਰਹੀ ਨਹੀਂ।
ਹਾਂ, ਇੱਕ ਪਾਸੇ ਨਾ ਮਨਜਿੰਦਰ ਖੁਸ਼ੀ ਵੀ ਬੜੀ ਆ ਤੇ ਇੱਕ ਪਾਸੇ ਦਿਲ ਨੂੰ ਘਊ ਮਾਊ ਜਿਹਾ ਹੁੰਦਾ ਵਾ ਵੀ ਕੱਲਾ ਕੱਲਾ ਪੁੱਤ ਵਾ, ਕਿੱਥੇ ਸੱਤ ਸਮੁੰਦਰ ਪਾਰ ਪਰਦੇਸਾਂ ਦੇ ਵਿੱਚ ਘੱਲਣਾ ਉਹਨੂੰ।
ਹੂੰ,
ਹੈਂ, ਵੇਖ ਲਓ, ਅੰਤਰਾ ਬੰਦਾ ਬੰਦੇ ਨੂੰ ਮਿਲ ਨਹੀਂ ਸਕਦਾ ਮੁੜ ਕੇ।
ਮੇਰੀ ਗੱਲ ਤੂੰ ਮੇਰੀ ਗੱਲ ਸੁਣ, ਇੱਥੇ ਕਿਹੜਾ ਕਾਰੋਬਾਰ ਵਾ ਜਿਹੜਾ ਕਰੇ ਉਹ? ਹੈਂ, ਇਹ ਤੇ ਹੁਣ ਇਸ ਤਰ੍ਹਾਂ ਹੀ ਆ, ਸਾਰੀ ਦੁਨੀਆ ਨਾਲ ਇਸ ਤਰ੍ਹਾਂ ਹੋਣ ਡਿਆ ਵਾ, ਸਾਡਾ ਮੁੰਡਾ ਇਕੱਲਾ ਚੱਲਿਆ ਵਾ, ਠੀਕ ਨਹੀਂ?
ਗੱਲ ਤੇ ਤੁਹਾਡੀ ਵੀ ਸਹੀ ਆ।
ਹੁਣ ਕੋਈ ਵੀ ਕੰਮ ਆ ਨਾ, ਥੋੜਾ ਬਹੁਤਾ ਰਿਸਕ ਤੇ ਲੈਣਾ ਹੀ ਪੈਂਦਾ।
ਚੱਲ ਕੋਈ ਨਾ, ਜਾਨੀ ਫਿਰ ਮੈਂ ਦੱਸ ਕੇ ਆਉਣੀ ਉਹਨੂੰ ਵਿਚਾਰੇ ਨੂੰ।
ਉਹਨੂੰ ਦੱਸਿਆ ਹੈਂ ਤੇ ਉਹਨੇ ਵਿਚਾਰੇ ਨੇ ਬੜਾ ਖੁਸ਼ ਹੋਣਾ ਵਾ, ਠੀਕ ਨਹੀਂ?
ਹਾਂ, ਚਲੋ ਠੀਕ,
ਜਿੰਨੀ ਉਹਨਾਂ ਸਾਡੀ ਮਦਦ ਕੀਤੀ ਆ ਨਾ, ਇੰਨੀ ਸਾਡੀ ਕੋਈ ਸਗੇ ਰਿਸ਼ਤੇਦਾਰ ਨੇ ਨਹੀਂ ਕੀਤੀ ਕਿਸੇ ਨੇ। ਹੈਂ, ਲੋਕੀ 5000 ਦੇ ਕੇ ਤੇ ਲੋਕੀ 20-20 ਮਿਹਣੇ ਮਾਰਦੇ ਆ ਮੁੜ ਕੇ, ਠੀਕ ਨਹੀਂ?
ਚਲੋ ਚੰਗਾ, ਆ ਗਈ ਜੇ ਫਿਰ ਮੈਂ। ਆਹ ਤਾਂ ਗੱਲ ਸੱਚੀ ਆ।
ਜਾ।
ਚੱਲ ਯਾਰ ਕੋਈ ਨਹੀਂ, ਪੈਸੇ ਪੂਸੇ ਤੇ ਲੱਥ ਜਾਣੇ, ਚੱਲ ਮਹੀਨੇ 5-7 ਉਹਦੇ ਲੱਗ ਗਏ ਤੇ ਹੈਂ, ਕੋਈ ਗੱਲ ਨਹੀਂ। ਬਾਕੀ ਚੱਲ ਇਹਨਾਂ ਵਿਚਾਰਿਆਂ ਬੜਾ ਸਾਥ ਦਿੱਤਾ ਵਾ ਤੇ ਬਾਕੀ ਚਲੋ ਜੋ ਮਹਾਰਾਜ ਕਰੂ ਚੰਗਾ ਕਰੂ। ਇਹ ਆ ਵੀ ਸਾਡਾ ਤੇ ਪੁੱਤ ਪਹੁੰਚ ਜੇ ਤੇ ਸਾਡੀ ਮਹਾਰਾਜ ਸੱਚਾ ਪਾਤਸ਼ਾਹ ਹਰ ਪਾਸੇ ਮਦਦ ਕਰੇ।
ਭੈਣ ਜੀ।
ਹਾਂਜੀ, ਆ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੇ? ਬਹਿ ਜਾਓ।
ਹਾਲ ਬੜਾ ਵਧੀਆ, ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ।
ਲੈ ਲੱਗਦਾ ਖੁਸ਼ਖਬਰੀ ਆ ਕੋਈ।
ਆਹੋ, ਮੁੰਡੇ ਦੀ ਟਿਕਟ ਆ ਗਈ ਜੇ।
ਲੈ ਫਿਰ ਤੈਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਹੁਣ ਹੈ। ਵੇਖ ਲਾ ਮਾਲਕ ਨੇ ਕਿੱਡਾ ਸੋਹਣਾ ਕੀਤਾ ਈ ਉਹ।
ਆਹ ਟਿਕਟ ਬਸ ਆ ਪਰਸੋਂ ਚੱਲ ਜਾਣਾ ਜੇ।
ਕਦੋਂ ਦੀ ਆ ਟਿਕਟ? ਲੈ ਫਿਰ ਤੇ ਬਹੁਤ ਬਹੁਤ ਵਧਾਈ ਹੋਏ ਹੈ।
ਉਹ ਫੋਨ ਤੇ ਹੀ ਆ ਗਈ।
ਗਏ ਗੁਰਦੁਆਰੇ?
ਨਹੀਂ, ਅਜੇ ਤੇ ਮੈਨੂੰ ਆਣ ਕੇ ਇਹਦੇ ਪਿਓ ਨੇ ਦੱਸਿਆ ਹੀ ਆ ਤੇ ਮੈਂ ਭੱਜ ਕੇ ਤੁਹਾਡੇ ਵੱਲ ਆ ਗਈ ਹਾਂ, ਪਹਿਲਾਂ ਤੁਹਾਨੂੰ ਦੱਸ ਕੇ ਆਉਣੀ ਆ।
ਅੱਛਾ ਅੱਛਾ ਅੱਛਾ, ਤਾਂ ਬਹੁਤ ਹੀ ਵਧੀਆ ਹੋਇਆ ਹੈ।
ਹਾਂ,
ਵੇਖ ਲਾ ਮਾਲਕ ਨੇ ਨੇੜੇ ਹੋ ਕੇ ਸੁਣੀ ਆ, ਸਾਰੇ ਕੰਮ ਹੋ ਗਏ ਓ।
ਆਹੋ
ਚੱਲ ਹੁਣ ਉਹਨੂੰ ਕਹੀ ਮੈਂ ਆਉਂਗੀ ਘਰੇ ਮਿਲਣ ਉਹਨੂੰ, ਤੇ ਉਹਦਾ ਕੀ ਉਹਨੂੰ ਵੀ ਹੁਣ ਐ ਨਾ ਕਿਤੇ ਰੱਜ ਕੇ ਕਮਾਈ ਕਰੀ ਤੇ ਐਂ ਸੋਹਣੇ ਵਧੀਆ ਤਰੀਕੇ ਨਾਲ ਰਹੀਂ ਉੱਥੇ ਜਾ ਕੇ, ਠੀਕ?
ਠੀਕ ਆ। ਹਾਂ
ਦੁਨੀਆ ਬੜੀ ਚੰਗੀ ਮਾੜੀ ਹੁੰਦੀ ਆ ਤੇ ਬਾਕੀ ਕਿ ਧਿਆਨ ਨਾ ਜਾਏ ਹੈ।
ਠੀਕ ਵਾ। ਹਾਂ ਆਹੋ, ਤੇ ਤੁਸੀਂ 50,000 ਰੁਪਈਆ ਦਿੱਤਾ ਨਾ ਤੇ ਫੇਰ ਟਿਕਟ ਆਈ ਜੇ।
ਆ ਹੂੰ ਚੱਲ ਕੋਈ ਗੱਲ ਨਹੀਂ, ਅਸੀਂ ਕੌਣ ਆ ਦੇਣ ਵਾਲੇ, ਉਹ ਮਾਲਕ ਆ ਸਭ ਕਰਨ ਵਾਲਾ, ਠੀਕ ਵਾ ਨਾ?
ਨਹੀਂ ਨਹੀਂ ਭੈਣ ਜੀ, ਤੁਹਾਡਾ ਆਪਾਂ ਦੇਣ ਨਹੀਂ ਦੇ ਸਕਦੇ ਸਾਰੀ ਉਮਰ,
ਮੈਂ ਤੈਨੂੰ ਅੱਗੇ ਵੀ ਕਿਹਾ ਕਿ ਹਾਂ ਨਾ ਕੰਮ ਕਰਿਆ ਕਰ ਬਾਰ-ਬਾਰ, ਠੀਕ ਵਾ ਨਾ? ਐਵੇਂ ਕਿਉਂ ਸਾਨ ਚੜਾਈ ਜਾਂਦੀ ਮੇਰੇ ਸਿਰ ਤੇ? ਕੋਈ ਗੱਲ ਨਹੀਂ ਆ, ਜੇ ਮੈਨੂੰ ਦਿੱਤਾ ਮਾਲਕ ਨੇ ਮੈਂ ਗਾੜੀ ਤੈਨੂੰ ਦੇਤਾ, ਜੇ ਮੇਰੇ ਕੋਲ ਨਾ ਮੈਂ ਕਿੱਥੋਂ ਦਿੰਦੀ, ਮੇਰੇ ਚ ਕਰਤੂਤ ਕਿੱਥੋਂ ਹੋਣੀ ਸੀ ਇੰਨੀ? ਕੋਈ ਗੱਲ ਨਹੀਂ ਆ, ਉਹ ਦੇਣ ਵਾਲਾ ਸਭ ਉਹ ਆ।
ਪਰ ਦਿਲ ਵੀ ਹੋਣਾ ਚਾਹੀਦਾ ਨਾ, ਤੁਹਾਡਾ ਦਿਲ ਬੜਾ ਵੱਡਾ ਵਾ।
ਚੱਲ ਕੋਈ ਨਹੀਂ ਆ, ਇਹ ਇੱਕ ਮੁੰਡੇ ਦਾ ਸਭ ਕੁਛ ਸਵਾਰੇ ਗਏ ਆ, ਸਭ ਕੁਝ ਵਿੱਚ ਹੀ ਆ ਗਿਆ ਵਾ। ਹੁਣ ਕਮਾਈ ਕਰੂਗਾ ਤਾਂ ਆਪੇ ਤੁਸੀਂ ਦੇ ਦੇਣੇ ਆ, ਤੂੰ ਕਿਹੜਾ ਰੱਖ ਛੱਡਣੇ ਆ?
ਹਾਂ,
ਕੋਈ ਗੱਲ ਨਹੀਂ ਆ, ਐਵੇਂ ਏਦਾਂ ਨਾ ਮੇਰਾ ਕਰਿਆ ਕਰ ਤੂੰ ਤਾਰੀਫਾਂ। ਹੋਰ ਸੁਣਾ,
ਹੋਰ ਬਸ ਵਧੀਆ ਵਾ।
ਤੇ ਸ਼ਾਪਿੰਗ ਹੋ ਗਈ ਸਾਰੀ ਨਾ?
ਸ਼ਾਪਿੰਗ ਆਹੋ ਕਰ ਲਈ ਆ। ਆਹ ਲੈ ਆਇਆ ਵਾ ਵਿਚਾਰਾ, ਦੋ ਤਿੰਨ ਲੋਅਰ ਲੈ ਆਇਆ ਆਪਣੇ ਤੇ ਦੋ ਤਿੰਨ ਟੀ-ਸ਼ਰਟਾਂ ਲੈ ਆਇਆ, ਦੋ ਕੁ ਜੈਕਟਾਂ ਲੈ ਆਇਆ ਵਾ।
ਅੱਛਾ ਅੱਛਾ,
ਤੇ ਚੱਲ ਆਂਦਾ ਮੰਮੀ ਉੱਥੇ ਜਾ ਕੇ ਲੈ ਲੂੰਗਾ, ਕਿੱਥੋਂ ਭਾਰ ਚੁੱਕੀ ਜਾਣਾ ਵਾ।
ਚੱਲ ਭਾਰੇ ਕੱਪੜੇ ਲੈਣੇ ਥੋੜੇ ਜਿਹੇ ਹੋਰ ਉਹਨੂੰ। ਆਹੋ ਚੱਲ ਇਹ ਵੀ ਗੱਲ ਹੈਗੀ ਆ, ਚੱਲ ਵਧੀਆ ਵਾ।
ਆਹੋ, ਤੇ ਉਹ ਮੈਨੂੰ ਆਣ ਕੇ ਦੱਸਿਆ ਹੀ ਇਹਨਾਂ ਨੇ ਅਜੇ ਵੀ ਫੋਨ ਵਿੱਚ ਟਿਕਟ ਘੱਲਤੀ ਆ, ਤੇ ਮੈਂ ਕਿਹਾ ਚੱਲ ਮੈਂ ਆਪਣੀ ਭੈਣ ਨੂੰ ਦੱਸ ਆਵਾਂ।
ਅੱਛਾ, ਮੈਨੂੰ ਤੇ ਨਾ ਬੜੀ ਚਿੰਤਾ ਸੀ ਜਦੋਂ ਤੁਸੀਂ ਆਏ ਨਾ ਉਦਣ ਦੱਸਿਆ ਆ ਕੇ ਮੈਨੂੰ ਬੜਾ ਹੀ ਫਿਕਰ ਲੱਗਾ ਰਿਹਾ।
ਹਾਂ
ਮੈਂ ਕਿਹਾ ਪਤਾ ਨਹੀਂ ਕਿੱਦਾਂ ਦਾ ਬੰਦਾ ਵਾ ਜਿਹੜਾ ਪੈਰ ਤੇ ਐਂਡ ਤੇ ਆਣ ਕੇ ਪੈਸੇ ਮੰਗੀ ਜਾਂਦਾ ਵਾ ਹੈ। ਚੱਲ ਮਾਲਕ ਚੰਗਾ ਹੀ ਕਰੇ, ਵਿਚਾਰੇ ਸਿੱਧੇ ਹੈਗੇ ਆ ਹਨਾ, ਤੇ ਗਰੀਬ ਮਾਰ ਨਾ ਹੋ ਜੇ ਕਿਤੇ।
ਆਹੋ, ਪਰ ਨਾ ਭੈਣ ਇੱਕ ਗੱਲ ਪੁੱਛਣੀ ਆ, ਆਂਦਾ ਸੀ ਪਹਿਲਾਂ ਹੋਰ ਕਿਤੇ ਉਤਰਨਾ ਵਾ ਤੇ ਮੁੜ ਕੇ ਫਿਰ ਉੱਥੇ ਜਾਣਾ ਵਾ।
ਹਾਂ, ਏਦਾਂ ਹੀ ਕਰਦੇ ਹੁੰਦੇ ਆ।
ਅੱਛਾ,
ਆਹੋ ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ। ਫੋਨ ਨੰਬਰ ਹੈਗਾ ਨਾ, ਸਭ ਕੁਝ ਹੈਗਾ ਨਾ ਤੁਹਾਡੇ ਕੋਲ?
ਨਹੀਂ ਨੰਬਰ ਹੈਗੇ ਆ।
ਆਹੋ ਬਸ ਕੋਈ ਗੱਲ ਨਹੀਂ ਆ।
ਆਹ
ਨਾਲੇ ਉਹਨੇ ਕਿਹੜਾ ਇਕੱਲੇ ਜਾਣਾ ਵਾ, ਨਾਲੇ ਤੁਸੀਂ ਦੱਸਣ ਤਾਂ ਡੇ ਬਹੁਤ ਸਾਇਰਸ ਨੇ ਜਾਣਾ ਨਾਲ ਉਹਦੇ।
ਨਹੀਂ, ਸੈਰਸ ਨਾਲ ਹੀ ਆ।
ਆਹ ਇਕੱਠਿਆਂ ਦੀ ਟਿਕਟ ਵਾ?
ਹਾਂ, ਉਹ ਵੀ ਆਂਦਾ ਵੀ ਸਾਡੀ ਇਕੱਠਿਆਂ ਦੀ ਟਿਕਟ ਵਾ, ਆਂਦਾ ਮੇਰਾ ਵੀ ਸਟੇ ਉੱਥੇ ਦਾ ਹੀ ਆ, ਇੱਕੋ ਦਿਨ ਦੀ ਆ।
ਅੱਛਾ, ਇੱਕੋ ਦਿਨ ਦੀ ਆ ਨਾ, ਬਸ ਫਿਰ ਕਾਹਦੀ ਗੱਲ ਆ, ਕੋਈ ਗੱਲ ਨੀ, ਸਾਥ ਹੋਵੇ ਨਾ ਫਿਰ ਨਹੀਂ ਟੈਨਸ਼ਨ ਹੁੰਦੀ ਕੋਈ ਵੀ, ਤੇ ਬੱਚਾ ਇਕੱਲਾ ਘੱਲਣਾ ਹੋਏ ਫਿਰ ਬੜੇ ਮਨ 'ਚ ਖਿਆਲ ਆਉਂਦੇ ਆ।
ਆਹ ਹੂੰ ਪਰ ਜਿੱਦਾਂ ਮਰਜ਼ੀ ਆ ਨਾ ਭੈਣ, ਦਿਲ 'ਚ ਖਿਆਲ ਤੇ ਜੇ ਮੇਰੇ ਬੜੇ ਆਉਂਦੇ ਆ।
ਚੱਲ ਕੋਈ ਨੀ, ਅਰਦਾਸ ਕਰਿਆ ਕਰੋ ਮਾਲਕ ਅੱਗੇ, ਵਾਹਿਗੁਰੂ ਗਾੜੀ ਸਭ ਕੁਝ ਚੰਗਾ ਉਹਨੇ ਹੀ ਕਰਨਾ ਵਾ, ਉਹਨੇ ਇੱਥੋਂ ਤੱਕ ਲਿਆਂਦਾ, ਗਾੜੀ ਬੱਚੇ ਨੂੰ ਉਹਨੇ ਹੀ ਪਹੁੰਚਾਉਣਾ ਵਾ, ਠੀਕ ਵਾ ਨਾ? ਮਨ ਤੇ ਨਾ ਕਰਿਆ ਕਰ, ਐਵੇਂ ਬੋਝ ਨਾ ਰੱਖਿਆ ਕਰ ਤੂੰ, ਕੋਈ ਗੱਲ ਨੀ, ਉਹ ਤੇ ਡੋਰਾ ਸੁੱਟ।
ਕੀ ਕਰਾਂ, ਘਰ ਤੇ ਖਲੋਣ ਜੀ ਨਹੀਂ ਕਰਦਾ। ਅਜੇ ਤੇ ਸਨੀ ਇੱਥੇ ਆ, ਜਿੱਦਣ ਇਹਨੇ ਬਾਹਰ ਚਲ ਜਾਣਾ ਵਾ, ਬਿਲਕੁਲ ਜੀ ਨੀ ਲੱਗਿਆ ਕਰਨਾ ਘਰ ਮੇਰਾ।
ਚੱਲ ਕੋਈ ਗੱਲ ਨੀ। ਆ ਚੱਲ ਪਹਿਲਾਂ ਪਹਿਲਾਂ ਹੋਣਾ ਵਾ, ਮੁੜ ਕੇ ਫਿਰ ਆਪੇ ਅੱਜ ਹੋਰ ਕੱਲ ਹੋਰ, ਹੈਂ, ਦਿਨ ਬਦਲਦੇ ਜਾਣੇ ਆ ਤੇ ਹੁੰਦਾ ਜਾਣਾ ਵੀ ਇੰਨਾ ਟਾਈਮ ਹੋ ਗਿਆ ਗਏ ਨੂੰ, ਚੱਲ ਹੁਣ ਇਹਨੇ ਆ ਜਾਣਾ, ਹੁਣ ਆ ਜਾਣਾ ਵਾ, ਨਿਕਲ ਜਾਣਾ ਟਾਈਮ, ਕੋਈ ਗੱਲ ਨਹੀਂ ਆ।
ਹਾਂ ਚਲੋ ਠੀਕ ਆ, ਮੁੰਡਾ ਘਰ ਨਹੀਂ ਆਇਆ, ਮੈਂ ਵੇਖਾਂ ਜਾ ਕੇ ਵੀ ਆ ਗਿਆ ਵਾ। ਤੇ ਮੈਂ ਤੇ ਕਿਹਾ ਵੀ ਤੁਹਾਨੂੰ ਪਹਿਲਾਂ ਦੱਸ ਕੇ ਆਉਣੀ ਆ।
ਚੱਲ ਠੀਕ ਆ। ਚੱਲ ਫੇਰ ਨਾ ਬਹੁਤ ਸਾਰੀ ਵਧਾਈ ਹੋਏ ਤੁਹਾਨੂੰ, ਹੈਂ, ਤੇ ਭਾਜੀ ਨੂੰ ਵਧਾਈ ਦਿਓ ਮੇਰੇ ਵੱਲੋਂ, ਸਨੀ ਨੂੰ ਵੀ ਦਿਓ।
ਤੁਹਾਨੂੰ ਬਹੁਤੀਆਂ ਬਹੁਤੀਆਂ ਭੈਣ ਜੀ। ਚੰਗਾ ਚੰਗਾ, ਆਇਓ ਮੈਂ ਸਨੀ ਨੂੰ।
ਨਹੀਂ ਨਹੀਂ, ਮੈਂ ਆਉਂਗੀ ਕਿ ਦੱਸ ਆਉਣਾ ਨਹੀਂ ਇਹ ਕੋਈ ਕਹਿਣ ਦੀ ਗੱਲ ਵਾ।
ਆ ਚਲੋ ਠੀਕ ਜੇ।
ਚੱਲ ਚੰਗਾ ਫਿਰ, ਹੈਂ। ਚੱਲ ਸ਼ੁਕਰ ਆ ਤੇਰਾ ਮੇਰੇ ਮਾਲਕਾ, ਵਿਚਾਰੇ ਦੇ ਸਿਰ ਤੋਂ ਏਡਾ ਵੱਡਾ ਬੋਝ ਲੱਥਾ। ਵਿਚਾਰੀ ਗਰੀਬਣੀ ਹੈਗੀ ਆ, ਬੜੇ ਮਨ ਤੇ ਖਿਆਲ ਆਉਂਦੇ ਸੀਗੇ ਮਾੜੇ ਮਾੜੇ। ਉਹ ਸਭ ਦਾ ਸਵਾਰਨ ਵਾਲਾ ਤਾਂ ਮਾਲਕ ਹੀ ਆ। ਇਹ ਸੱਚੇ ਪਾਤਸ਼ਾਹ ਵਾਹਿਗੁਰੂ ਹੁਣ ਦੇ ਪੁੱਤ ਨੂੰ ਸਹੀ ਸਲਾਮਤ ਉਹਦੇ ਟਿਕਾਣੇ ਤੇ ਪਹੁੰਚਾ ਦੇ ਬਸ। ਤੇ ਚੱਲ ਮਿਹਨਤ ਕਰੇ ਰੱਜ ਕੇ ਤੇ ਵਿਚਾਰੇ ਇਹਨਾਂ ਦੇ ਵੀ ਦਿਨ ਮੁੜਨ। ਬੜੀ ਖੁਸ਼ੀ ਹੋਈ ਆ ਸੁਣ ਕੇ ਵੀ ਚੱਲ ਵਿਚਾਰੇ ਦੀ ਟਿਕਟ ਵੀ ਹੋ ਗਈ ਆ। ਜਾਊਂਗੀ ਹੁਣ ਕਿਸੇ ਦਿਨ, ਮਿਲ ਕੇ ਆਉਣੀ ਉਹਨੂੰ। ਕਹਿੰਦੇ ਚੱਲ ਜਾਣਾ ਪਰਸੋਂ, ਵੇਖਨੀ ਆ ਅੱਜ ਕੱਲ੍ਹ ਵਿੱਚ ਮਿਲ ਕੇ ਆਉਣੀ ਆ ਉਹਨੂੰ।
ਬੌਸ ਦਾ phone.
Hello.
Hello, hello.
Hello, Mister Peter.
Yes boss.
Two people coming tomorrow.
Okay, okay sir.
You careful, huh?
Okay, okay.
1, 2, 3.
Yes, yes.
Okay, careful, yeah?
Okay sir.
Okay.
ਹੂੰ।